ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਣੇ ਤਾਏ ਜੀ ਦੇ ਘਰੇ ਆਏ ਹੋਏ ਨੇ ਸ਼ਟਰਿੰਗ ਵਾਲੇ। ਦੇਖੋ ਇੱਧਰ ਚੱਲਦੇ ਆ ਸ਼ਟਰਿੰਗ ਦਾ ਕੰਮ। ਇੱਧਰ ਪੈਰੇ ਗੁੱਲੇ ਬਣਾਏ ਹੋਏ ਨੇ, ਉੱਧਰ ਲੱਗੇ ਉੱਤੇ। ਆਏਗਾ ਜੀ ਬੈਕ ਸਾਈਡ। ਇੰਨਾ ਸਮਾਨ ਪਿਆ, ਮੋਟਰਾਂ ਖੜੀਆਂ।
ਭਾਈ ਫਿਰ ਬੋਲੂ ਮੈਂ ਬਕਵਾਸ ਭੈਣ ਚੋਦ ਨੂੰ।
ਆ ਖੜੀ ਹਾਈ ਕਮਾਂਡ। ਲਓ ਜੀ ਮਿੱਤਰੋ, ਸ਼ਟਰਿੰਗ ਵਾਲੇ ਲੱਗੇ ਹੋਏ ਨੇ। ਇੱਧਰ ਥੱਲੇ ਆਪਣਾ ਪਹਿਲਾਂ ਪਾਇਆ ਸੀ।
ਕਰਦਾ ਹੋਰ ਲੱਗੂਗਾ।
ਬਾਥਰੂਮ ਦੀ ਲਾਉਂਦੇ ਨੇ, ਡਰੈਸਿੰਗ ਰੂਮ ਤੇ ਇੱਧਰ ਕਮਰੇ ਦੀ ਵੀ ਲਾਉਣੀ ਆ।
ਓਏ ਉਹਨੂੰ ਬੁਲਾ ਯਾਰ, ਉਹਨੂੰ ਫੌਜੀਆ ਮਿਣ ਕੇ ਦੱਸ ਦੀ ਯਾਰ। ਓਏ ਆਹ ਕਮਰਾ ਕਿਆ ਬਾਈ ਕਿਆ ਦਾ?
ਇੱਧਰ ਪੱਕੀ ਕਰਤੀ, ਉਹ ਬਾਥਰੂਮ ਰਹਿ ਗਿਆ।
ਮੇਰੇ ਚੰਗਾ ਖਾਣ ਕੋੜੀ ਸੀ ਚੰਗਾ ਹੀ ਪਊਗਾ। ਹਾਂ, ਮਿਣ ਕੀ ਪਤਾ ਲੱਗੂ।
ਤੇ ਸਾਰੇ ਕਿਤੇ ਕਰਤੀ।
ਪੈਂਦੀਆਂ ਪਲੇਟਾਂ ਹੈਗੀਆਂ ਨੇ ਫਿਰ।
ਆਹ ਕਮਰਾ ਵੀ ਕਰਤਾ, ਆਹ ਬਾਥਰੂਮ ਰਹਿ ਗਿਆ। ਉਰੇ ਪੈਪ ਪਾਉਣਾ ਜਿਹੜਾ ਉੱਤੋਂ ਪਾਣੀ ਵਾਲਾ ਆਊਗਾ।
ਕਰਾ ਦੀ ਤੇ ਜਨਰ ਦੋਹਾਂ ਦੀ ਫਿੱਟ ਕਰਵਾ ਲਾ।
ਮਿਸਤਰੀ ਆਉਂਦਾ, ਘਰੇ ਗਿਆ ਹੋਇਆ। ਤੇ ਬਾਕੀ ਇੱਧਰ ਰੇਤਾ ਬਜਰੀ ਪਈ ਆ, ਇਹਦਾ ਵੀ ਟਰੱਕ ਆਊਗਾ, ਉਹ ਵੀ ਦਿਖਾਵਾਂਗੇ। ਤੇ ਥੱਲੇ ਉਹ ਬਾਥਰੂਮ ਆ, ਇੱਥੇ ਬਾਦਰ ਆਊਗਾ, ਉੱਥੇ ਮਸ਼ੀਨ ਖੜੂਗੀ ਜਿੱਥੇ ਇੱਟਾਂ ਪਈਆਂ ਨੇ ਲੈਂਟਰ ਵਾਲੀ। ਬਾਕੀ ਦੇਖੋ। ਤੇ ਬਾਕੀ ਤੁਹਾਨੂੰ ਜਿਵੇਂ ਬਣ ਕੇ ਤਿਆਰ ਹੋਊ ਉਹਦੀ ਇੱਕ ਮੂਹਰੇ ਫੋਟੋ ਲਾ ਦੇਣੀ ਆ, ਉਹ ਦੇਖ ਲਿਓ। ਕੀ ਆ ਚੱਲਦਾ ਕੰਮ।
ਤੂੰ ਜਾਣਦੇ ਜਾਣਦੇ।
High commando,
commando ਵੀ।
High commando.
ਚਲੋ ਜੋ ਟੋਏ ਬਾਬਾ ਨੂੰ ਕੀ ਕਰਨਾ ਹੁਣ ਤੱਕ?
ਇੱਧਰ ਸਟਰਿੰਗ ਕਰਤੀ ਜੀ, ਇੱਧਰ ਵੀ ਕਰਤੀ। ਇੱਧਰ ਇਕੱਲਾ ਬਾਥਰੂਮ ਰਹਿੰਦਾ, ਇਹ ਵੀ ਕਰਨਗੇ ਕਿਉਂਕਿ ਇੱਥੇ ਆ ਪੈਪ ਪਾਉਣਾ। ਇੱਧਰ ਕਰਤੀ ਸਾਰੀ ਸ਼ਟਰਿੰਗ। ਤੇ ਇੱਧਰ ਆ ਗਿਆ ਆ, ਇੱਥੋਂ ਇੰਨਾ ਢਾਹ ਦੇਣਾ ਜੀ ਆਪਾਂ ਨੇ।
ਓਏ ਉਧਰ ਪਾ ਦੇ ਹੁਣ, ਉਧਰ ਚੈਨਲ ਫੜਿਆ ਹੋਇਆ ਉਹਦਾ।
ਫੜੇ ਤਾਂ ਦੋਹੇ ਪਾਸੇ ਨੇ।
ਨਹੀਂ, ਉਧਰੋਂ ਫੜਿਆ ਹੋਇਆ ਬਸ। ਬੱਗੇ ਉਧਰ ਫੜ ਲੈ, ਫੜ ਦੇ। ਬਾਹਰ ਗੱਡੀ ਬੱਗੇ।
ਚੱਲ ਹੁਣ।
ਬਸ ਉਹ ਤਾਂ ਰੋਡ ਚੜ ਗਿਆ ਬਾਈ, ਰੋੜੇ ਚੜ ਗਿਆ।
ਰੋੜੇ ਤੇ ਚੜ ਗਿਆ, ਉਹ ਡਰ ਵੀ ਰੋੜੇ ਤੇ ਚੜਿਆ ਹੈ।
ਤਾਂ ਪੇੜ ਬਾਅਦ ਚ ਕੱਢ ਦੂੰਗਾ।
ਬਸ ਰੁਕ ਜਾ।
ਕੱਢ ਦੇ ਯਾਰ ਕੱਢ।
ਕੰਧ ਤੇ ਬਹਿ ਜੀ।
ਸਹੀ ਕਿੱਥੇ?
ਲੋ ਜੀ, ਇਹਨਾਂ ਨੇ ਇੱਧਰ ਪਾਤਾ ਜੀ ਆਹ ਸਾਡਾ ਹਾਈ ਕਮਾਂਡ।
ਅੱਛਾ।
ਦੇ ਤੁਹਾਨੂੰ ਫਰੰਟ ਤੇ ਘਰ ਦੀ ਵੀਡੀਓ ਲਾ ਦਾਂਗੇ, ਫੋਟੋ ਲਾ ਦਾਂਗੇ ਥ੍ਰੀ ਡੀ ਵਾਲੀ। ਤੇ ਅੱਜ ਦਾ ਵਲੋਗ ਆਪਾਂ ਉਰੀ ਐਂਡ ਕਰਦੇ ਹਾਂ, ਮਿਲਿਆ ਨੈਕਸਟ ਵੀਡੀਓ 'ਚ।
ਫੜ ਦੇ।